ਜੈ ਕਬੀਰ, ਧੰਨ ਕਬੀਰ। ਗੁਰਪਿਆਰੀ ਸਾਧ ਸੰਗਤ ਜੀਓ, ਤੀਸਰਾ ਵਿਸ਼ਾਲ ਸਮਾਗਮ ਸਤਿਗੁਰੂ ਕਬੀਰ ਸਾਹਿਬ ਜੀ ਦਾ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈ। ਇਹ ਜੋ ਸਮਾਗਮ ਹੈ, ਮਹੰਤ ਜਗਦੀਸ਼ ਦਾਸ ਜੀ ਦੇ ਰਹਿਨੁਮਾਈ ਦੇ ਵਿੱਚ ਹੋ ਰਿਹਾ ਹੈ। ਇੱਦਾਂ ਦੇ ਜੋ ਉਪਰਾਲੇ ਹੈ, ਇਸ ਕਮੇਟੀ ਨੇ ਤੀਸਰੇ ਵਾਰੀ ਕੀਤਾ ਹੈ। ਅਸੀਂ ਪੰਜਾਬ ਦੀਆਂ ਜਿਤਨੀਆਂ ਵੀ ਸੁਸਾਇਟੀਆਂ ਹਨ, ਉਹਨਾਂ ਅੱਗੇ ਇਹੀ ਰਿਕੁਐਸਟ ਕਰਦੇ ਹਾਂ, ਇੱਦਾਂ ਦੇ ਵੱਡੇ ਵੱਡੇ ਸਮਾਗਮ ਹੈ, ਉਹ ਕਰਨੇ ਚਾਹੀਦੇ ਹਨ। ਔਰ ਇਹਨਾਂ ਜੋ ਸਤਿਗੁਰੂ ਕਬੀਰ ਪੰਥ ਸੇਵਾ ਸੁਸਾਇਟੀ ਨੇ ਜੋ ਉਪਰਾਲਾ ਕੀਤਾ ਹੈ ਔਰ ਕਰ ਰਿਹਾ ਹੈ, ਇਹਨਾਂ ਦਾ ਜੋ ਡਿਸਿਪਲਨ ਹੈ, ਬਹੁਤ ਵਧੀਆ ਹੁੰਦਾ ਹੈ। ਔਰ ਪੰਜਾਬ ਦੀ ਜਿਤਨੀ ਵੀ ਜਿਤਨੀ ਵੀ ਸੰਗਤ ਹੈ, ਮੈਂ ਉਹਨਾਂ ਦੇ ਚਰਨਾਂ ਅੱਗੇ ਬੇਨਤੀ ਕਰਦਾ ਹਾਂ, ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਸਾਡੇ ਪੰਜਾਬ ਦੇ ਆਚਾਰਿਆ ਸ- ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਨਾਲ ਜੋੜਦਿਆਂ ਹੋਇਆਂ ਜਗਦੀਸ਼ ਦਾਸ ਜੀ ਦੇ ਪ੍ਰਵਚਨ ਸੁਣੋ। ਉਹਨਾਂ ਦੇ ਨਾਲ ਅਭੇ ਦਾਸ ਜੀ ਮਹੰਤ ਔਰ ਭਾਗੀਰਥ ਜੀ ਮਹੰਤ ਕਬੀਰ ਚੌਰਾ ਮਠ ਤੋਂ ਆ ਰਹੇ ਨੇ। ਉਹਨਾਂ ਦੀ ਸਤਿਗੁਰੂ ਕਬੀਰ ਸਾਹਿਬ ਦੀ ਬਾਣੀ ਸੁਣੋ ਔਰ ਉਹਨਾਂ ਦੇ ਨਾਲ ਜੁੜ ਕੇ ਆਪਣੇ ਸਮਾਜ ਦੀ ਜਿਤਨੀ ਵੀ ਕੁਰੀਤੀਆਂ ਵੈ, ਉਹਨਾਂ ਨੂੰ ਦੂਰ ਕਰੋ। ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਨੇ ਹਮੇਸ਼ਾ ਹੀ ਕੁਰੀਤੀ ਉੱਤੇ ਚੋਟ ਪਹੁੰਚਾਈ ਹੈ ਔਰ ਸਾਫ ਸੁਥਰਾ ਸਮਾਜ, ਸਾਫ ਸੁਥਰਾ ਪਰਿਵਾਰ, ਸਾਫ ਸੁਥਰਾ ਜੋ ਹੈ ਦੇਸ਼ ਨੂੰ ਕਰਨ ਦੀ ਚੇਸ਼ਟਾ ਕੀਤੀ ਹੈ। ਇਸ ਕਰਕੇ ਕਬੀਰ ਸਾਹਿਬ ਦੀ ਬਾਣੀ ਨਾਲ ਸਾਡੀ ਸਮੁੱਚੀ ਸੰਗਤ ਨੂੰ ਜੁੜਨਾ ਚਾਹੀਦਾ ਹੈ। ਮੈਂ ਸ਼੍ਰੋਮਣੀ ਸਤਿਗੁਰੂ ਕਬੀਰ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਆਪਣੀ ਸਾਰੀ ਟੀਮ ਔਰ ਆਪਣੀ ਸਾਰੀ ਸੰਗਤ ਉਸ ਸਮਾਗਮ ਤੇ ਪਹੁੰਚਾਂਗੇ ਔਰ ਜਿਤਨੇ ਵੀ ਸੰਤ ਮਹੰਤ ਆਣਗੇ, ਉਹਨਾਂ ਦਾ ਪੂਰਾ ਅਸੀਂ welcome ਕਰਾਂਗੇ ਔਰ ਸਤਿਗੁਰੂ ਕਬੀਰ ਸਾਹਿਬ ਜੀ ਦੀ ਬਾਣੀ ਦਾ ਪ੍ਰਕਾਸ਼ ਹੈ, ਹਰ ਘਰ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੈ ਕਬੀਰ, ਧੰਨ ਕਬੀਰ ਜੀ।